ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਬੋਲੇ ਵਾਲੇ ਪਹੁੰਚ ਚੁੱਕੇ ਆ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ ਪੈਂਦੀ ਆ। ਤੇ ਬਾਈ ਬਿੱਕਰ ਹੋਣਾਂ ਕੋਲ ਅੱਜ ਵੀ ਕੋਈ ਚਾਰ ਪੰਜ ਦੇ ਲਗਭਗ ਵੈੜ ਸੇਲ ਆ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ, ਹੋਰ ਕੀ ਹਾਲ ਜੇ?
ਸਭ ਠੀਕ ਹੈ ਜੀ, ਹੋਰ ਸੁਣਾਓ ਜੀ।
ਬਸ ਵਧੀਆ, ਤੁਸੀਂ ਸੁਣਾਓ?
ਬਸ ਮੇਰਾ ਮੇਰਾ।
ਬਸ ਵਧੀਆ। ਹੋਰ ਸੰਦੀਪ ਚੈਨਲ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹੋਰ ਸੰਦੀਪ ਵੀਰ, ਕਿੱਦਾਂ ਯਾਤਰਾ ਰਹੀ?
ਬਸ ਯਾਤਰਾ ਵਧੀਆ ਰਹੀ ਜੀ।
ਬਸ ਵਧੀਆ ਰਹੇ।
ਵਧੀਆ, ਵਧੀਆ ਰਹੀ ਜੀ।
ਹੋਰ ਸਭ ਠੀਕ ਠਾਕ?
ਮੇਰਾ ਮੇਰਾ ਤੁਹਾਡੇ।
ਹੋਰ ਸ਼ੰਭੂ ਵੀਰ, ਤੁਹਾਡੇ ਵੀ ਨਾਲ ਹੀ ਗਿਆ ਵੀਰ?
ਨਹੀਂ, ਇਹ ਨਹੀਂ ਗਿਆ ਜੀ ਨਾਲ।
ਹਾਂਜੀ।
ਹਾਂ, ਫਿਰ ਪਿੱਛੇ ਇਕੱਲਾ ਵਿਚਾਰਾ।
ਹਾਂ, ਠੀਕ ਹੈ। ਹੋਰ?
ਹਾਂ, ਸਭ ਠੀਕ ਹੈ ਜੀ।
ਨਵੀਂ ਤਾਜ਼ੀ?
ਬਸ ਠੀਕ ਹੈ ਜੀ। ਹਾਂਜੀ। ਹੋਰ ਕਿਵੇਂ ਚੱਲ ਰਿਹਾ ਕੰਮ?
ਬਸ ਚੱਲੀ ਜਾਂਦਾ ਬਾਬੇ ਨਾਨਕ ਦੀ ਕਿਰਪਾ ਨਾਲ।
ਬਾਬੇ ਨਾਨਕ ਦੀ ਕਿਰਪਾ ਚਾਹੀਦੀ ਹੈ। ਤੇ ਕਿੰਨੀਆਂ ਫਿਰ ਅੱਜ ਜੀ?
ਅੱਜ ਵੀਰ ਚਾਰ ਆ।
ਠੀਕ ਆ।
ਦੋ ਗੱਭਣਾਂ ਤੇ ਦੋ ਹੀ ਸੂਈਆਂ ਆਪਣੇ।
ਠੀਕ ਆ।
ਹਾਂਜੀ।
ਤੇ ਕਰੀਏ ਸ਼ੁਰੂ ਜੀ ਫਿਰ?
ਕਰੋ।
ਆ ਜਾਓ ਫਿਰ।
ਹਾਂਜੀ।
ਇਹ ਗੱਭਣ ਹੈ ਜੀ?
ਹਾਂਜੀ, ਗੱਭਣ ਆ। ਇਹ ਵੀਰ ਜਿੰਨਾਂ ਕੋ ਪਿਛਲੀ ਵੈੜ ਨਹੀਂ ਵੱਡੀ ਫਾਰਮ ਵਾਲੀ?
ਹਾਂਜੀ, ਹਾਂਜੀ।
ਤੇ ਚਿੱਟੀ ਵੱਛੀ, ਹਾਂਜੀ, ਉਹਨਾਂ ਕੋ ਇਹ ਲਈ ਆ।
ਅੱਛਾ।
ਇਹ ਦੂਜੇ ਸੂਏ ਆ।
ਹਾਂ, ਹਾਂ।
ਉਹ ਪਹਿਲਣ ਈ।
ਠੀਕ ਆ।
ਹਾਂਜੀ, ਬਣਨੀ ਬੁਣਨੀ ਬੜੀ ਆ। ਪਹਿਲਣ ਨੇ ਦੁੱਧ 22 ਕਿਲੋ ਕੱਢਿਆ।
ਇਹਨੇ ਹੈ ਜੀ?
ਹਾਂਜੀ।
ਲਓ ਜੀ, ਸ਼ੰਭੂ ਦਿਖਾ ਦੇ ਕਰਾਂ ਦੀ, ਵੈੜ ਬਹੁਤ ਸੋਹਣੀ ਆ ਤੇ ਥਣ ਬਹੁਤ ਵਧੀਆ ਜ਼ਬਰਦਸਤ ਆ ਜੇ, ਘੱਟੋ ਘੱਟ 4-5 ਦਿਨ ਲੈ ਜਾਣੇ ਆ।
ਹਾਂਜੀ, ਹਾਂਜੀ।
ਚੁਆਈ ਚੂ ਵਧੀਆ ਨਿਕਲੂ ਬਾਈ ਜੀ?
ਵੀਰ ਜੀ, ਕਿਤੇ ਮੋਗਾ ਹੀ ਆ ਤੇ ਸੰਦੀਪ ਵੀਰ, ਬਾਕੀ ਇਹ ਆ ਵੀ ਪਹਿਲਣ ਨੇ, ਹਾਂਜੀ, 22 ਕਿਲੋ ਦੁੱਧ ਕੱਢਿਆ।
ਅੱਛਾ, ਪਹਿਲਾਂ 22 ਕਿਲੋ ਹੌਲੀ, ਹੌਲੀ।
ਪਰੇ ਨੂੰ ਕਰ, ਪਰੇ ਨੂੰ, ਪਰੇ ਨੂੰ, ਪਰੇ। ਇੱਧਰ ਨੂੰ, ਇੱਧਰ ਨੂੰ ਕਰ ਲਾ। ਪਹਿਲਣ ਨੇ ਸੰਦੀਪ ਵੀਰ 22 ਕਿਲੋ ਕੱਢਿਆ, ਐਰਕਾ 25 ਪਲੱਸ ਹੀ ਜਾਊ। ਪਰੇ ਨੂੰ ਘੁਮਾ ਲਾ, ਪਰੇ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਉਧਰ ਨੂੰ, ਉਧਰ ਨੂੰ ਘੁਮਾ ਲਾ।
ਹੌਲੀ, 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 ਧਿਆਨ ਨਾਲ ਪੁੱਤ। 25 ਪਲੱਸ ਕਰ ਜੂ ਬਾਈ ਜੀ ਐਤਕੀਂ ਫਿਰ?
ਵੀਰ, ਐਰਕਾ 25 ਤੋਂ ਤਾਂਹ ਹੀ ਜਾਊਗੀ, 25 ਤੇ ਹੱਸ ਕੇ ਦਊਗਾ ਨਾ ਵੱਛੀ।
ਹਾਂ, ਥਣ ਤੁਹਾਨੂੰ ਵਿਖਾ ਕਿੱਡਾ ਪ੍ਰੋਪਰ ਲੱਗਾ ਆ ਤੇ।
ਬਾਕੀ ਸੰਦੀਪ ਵੀਰ, ਭਾਵੇਂ ਨਿਆਣਾ ਨਿੱਕਾ ਜਿਹਾ ਬਹਿ ਜੇ।
ਬਸ ਠੀਕ ਆ।
ਇੱਧਰ ਵੇਖੋ ਕਿੰਨਾ ਖੱਗਾ ਰਬਟ।
ਨਹੀਂ, ਹਜੇ, ਹਜੇ, ਹਜੇ ਹੋਣਾ ਵਾ।
ਬਹੁਤ ਵੱਛੀ ਚੰਗੀ ਹੈ।
ਹਾਂਜੀ।
ਸੰਦੀਪ ਵੀਰ, ਇਹੋ ਜਿਹੀਆਂ ਤੇ ਲੋਕੀ 80 82 ਮੰਗਦੇ ਆ ਤੇ 75 ਦੀਆਂ ਵਿਕਦੀਆਂ। ਆਪਾਂ ਉਹ ਕੰਮ ਨਹੀਂ ਕਰਨਾ। ਪਿਛਲੀ ਵੀਡੀਓ ਵੀ ਸਾਰਿਆਂ ਨੇ ਤਾਰੀਫ ਹੀ ਕੀਤੀ ਵੀ ਸੰਦੀਪ ਵੀਰ ਦੇ ਚੈਨਲ ਤੇ ਪਾਈ ਵੀਡੀਓ ਤੇ ਜਾਇਜ਼ ਰੇਟ ਪਾਇਆ।
ਹਾਂਜੀ।
ਤੇ ਆਪਾਂ ਲੈਣ ਦੇਣ ਵਾਲੀ ਗੱਲ ਹੀ ਕਰਨੀ ਆ, ਦੋ ਛੱਡ ਦੇਣਾ ਵਾ 70 ਚੋਂ।
ਚਲੋ, 68,000।
ਉਦਾਂ ਵੱਛੀ 75 ਦੀ ਆ, ਪਰ ਆਪਾਂ ਛੱਡ ਕੇ ਦੇਈ ਜਾਣਾ।
ਠੀਕ, ਠੀਕ।
ਇਹ ਜਿੰਨਾਂ ਨੂੰ ਵੀਰ ਆਪਾਂ ਪਿਛਲੀ ਵੀਡੀਓ 'ਚ ਚਿੱਟੀ ਵੱਛੀ ਨਾ, ਉਹ ਉਹਦੀ ਇਹ ਭੈਣ ਵਾ।
ਹਾਂਜੀ, ਹਾਂਜੀ। ਚਲੋ, ਠੀਕ ਆ।
ਐਰਕਾਂ ਦੂਜਾ ਸੂਆ।
ਬਸ ਠੀਕ ਆ। ਤੇ ਆਹ ਜੀ?
ਇਹ ਵੀਰ, ਇਹ ਵੀ ਦੂਜੇ ਸੂਏ ਕੱਢ ਦੇ।
ਦੂਜਾ ਸੂਆ।
ਹਾਂਜੀ।
ਇਹ ਵੀ ਗੱਭਣ ਹੀ ਹੈ ਨਾ?
ਇਹਨੇ ਪਹਿਲਣ ਨੇ 18 ਕਿਲੋ ਕੱਢਿਆ ਜੀ।
ਅੱਛਾ।
ਬੜਾ ਖੱਗਾ ਖੁੱਗਾ ਵੱਛੀ ਦਾ, ਹਫਤਾ ਇਹਨੇ ਵੀ ਖੜਨਾ ਜੇ।
ਵੈੜ ਚੰਗਾ ਬਣੂਗਾ ਨਾ ਬਾਈ ਜੀ?
ਹਾਂਜੀ।
ਡੰਗਰ ਨਹੀਂ ਸੰਦੀਪ ਵੀਰ ਕਦੀ ਮਾੜਾ ਲਿਆ।
ਠੀਕ ਆ, ਚਾਹੀਦਾ ਵੀ।
ਚੰਗੀਆਂ ਤੋਂ ਚੰਗੀਆਂ ਵੱਛੀਆਂ ਆਪਾਂ ਲੈਨੇ ਆ।
ਚਾਹੀਦਾ ਬਾਈ ਜੀ, ਐਂ ਹੀ ਆ ਫਿਰ।
ਬਾਕੀ ਆਪਾਂ ਘਰਾਂ ਚੋਂ ਲੈਨੇ ਆ। ਇਹ ਦੂਜੀ ਵੱਛੀ ਆਪਣੇ ਕੋਲ ਫਾਰਮ ਚੋਂ ਆ ਗਈ ਆ। ਹਾਂਜੀ। ਤੇ ਅਜੇ ਉਹ ਕਹਿੰਦੇ ਵੀ 10 ਹੋਰ ਆਪਾਂ ਨੂੰ ਦੇਣੀ ਆ। ਅੱਛਾ। ਹਾਂਜੀ। ਉਹ ਆਂਹਦੇ ਵੀ, ਅੱਗੇ ਗੱਲਾਂ ਕਰਨ ਡਏ, ਕਹਿੰਦੇ ਵੀਰ ਤੇਰੇ 'ਚ ਬੋ ਮਜਾਜ ਨਹੀਂ ਹੈਗੀ। ਹਾਂ, ਹਾਂ। ਵੀ ਕਈ ਬੰਦੇ ਆਕੜ ਖੋਰੇ ਆਪਾਂ, ਮੈਂ ਕਿਹਾ ਵੀ ਆਪਾਂ ਕਿਹੜੀ ਗੱਲੋਂ ਆਕੜਾਂ ਖੋਰਾ ਕਰਨਾ।
ਨਾ, ਨਾ, ਕੰਮ ਕੰਮ ਕਰਨਾ।
ਲੈਣੇ ਦਾ ਆਪਾਂ ਕੰਮ ਕਰਨਾ। ਬਾਕੀ ਵੀਰ ਕਿੱਦਾਂ ਥਣ ਥੁਣ ਲੱਗਾ ਵੇਖੋ, ਪੋਲ ਪਾਲ ਕਿੰਨਾ ਤੇ ਥੱਬਾ ਹੀ ਲਾਉਣਾ। ਹਾਂਜੀ। ਸੰਦੀਪ ਵੀਰ, ਇਹ ਵੀ ਆਪਾਂ ਹਾਂ ਨਾ ਵਾਲੀ ਗੱਲ ਹੀ ਕਰਨੀ ਹੈ। ਵੱਛੀ ਦੇ ਆ 65,000 ਦੀ ਵਿਕਣ ਦਾ ਇਹ ਹੱਕ ਰੱਖਦੀ। ਵੱਛੀ 65,000 ਦੀ ਆ। ਚੱਲ ਵਪਾਰੀ ਭਰਾ ਵੀ ਸਾਡੇ ਵੱਲੋਂ ਲੈ ਜਾਊਗਾ ਤੇ ਕਮਾਈ ਜਾ ਕੇ ਕਰ ਲੇ। ਵੱਛੀ ਆਪਾਂ ਦੇ ਦੇਣੀ ਆ 54,000 ਦੀ।
54,000।
ਤੇ 1000 ਰੁਪਈਆ ਛੋੜ।
ਚਲੋ।
53,000 ਰੁਪਈਏ ਦੀ।
ਠੀਕ ਆ।
ਆ ਵੱਛੀ ਵੀਰ, ਇਹ ਵੱਛੀ ਨੂੰ ਅੱਜ ਤੀਜਾ ਦਿਨ। ਅੱਛਾ। ਪਹਿਲਣ ਸੂਈ ਆ, ਚਾਰ ਦੰਦ।
4 ਦਿਨ ਪਹਿਲਾਂ।
ਠੀਕ ਆ ਜੀ, ਜਰਸੀ ਕਾਲੀ।
ਇਹ ਆ ਦਿਖਾਓ।
ਵੇਖੋ ਜੀ।
ਕਾਲੀ ਜਰਸੀ, ਬਿਲਕੁਲ। ਠੀਕ ਆ। ਖੜ ਜਾਓ, ਮੈਂ ਵੀਰੇ ਖੜਾ ਹੀ ਬੜੇ ਇੱਥੇ।
ਪੁੱਤ ਬਾਹਰ। ਕੋਈ ਗੱਲ ਨਹੀਂ ਪੁੱਤ, ਬਾਹਰ ਲੈ ਜਾ।
ਇਹ ਫਿਰ ਦੁੱਧ ਕਿੰਨੇ ਕਰ ਜੂ ਜੀ ਇਹ?
ਇਹ ਵੀਰ ਇੱਕੋ ਐਸ ਵੇਲੇ 12 ਗੜਵੀਆਂ ਜੇ, ਤੀਜਾ ਦਿਨ ਜੇ। ਅੱਛਾ। 12 ਗੜਵੀਆਂ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ। ਚੋਣ ਪਸਮਾਂ ਕਿਤੇ ਜ਼ਿਆਦੀ ਹੱਲੇ ਦੀ।
ਆ ਜਾਓ ਵੀਰੇ, ਆ ਜਾਓ।
ਮੂੰਹ ਵੇਖੋ ਕਿੰਨਾ ਪਿਆਰਾ ਵੱਛੀ ਦਾ, ਡੂੰਘ ਕਿੰਨਾ ਪੈਂਦਾ। ਪਿਓਰ ਜਰਸੀ ਆ।
ਬਸ ਠੀਕ ਆ, ਆ ਜਾਓ।
ਨਹੀਂ ਤਾਂ ਪਹਿਲਣ ਨੂੰ ਸੰਦੀਪ ਵੀਰ ਇਦਾਂ ਦਾ ਥਣ ਨਹੀਂ ਲੱਗਦਾ ਜਿੰਨਾ ਵੱਛੀ ਨੂੰ ਥਣ ਭਾਂਡਾ ਲੱਗਾ।
ਬਿਲਕੁਲ ਜੀ।
ਐਸ ਵੇਲੇ ਸੰਦੀਪ ਵੀਰ ਸਾਡੇ ਵੱਲੋਂ ਭਾਵੇਂ 2 ਦਿਨ ਕੋਈ ਚੋ ਲੇ, 12 ਗੜਵੀਆਂ ਬੌਲਾ ਜੀ।
ਹਾਂਜੀ।
ਸੰਦੀਪ ਵੀਰ, ਇਹ ਵੱਛੀ ਜਿਹੜੀ ਹੈ ਨਾ, ਉਦਾਂ ਤੇ ਆ 65,000 ਦਾ ਹੀ ਹੱਕ ਰੱਖਦੀ। ਤੇ ਆਪਾਂ ਦੇਣ ਲੈਣ ਵਾਲੀ ਗੱਲ ਹੀ ਕਰਨੀ ਹੈ ਇਹਦੀ। 57,000 ਦੀ ਦੇਣੀ ਹੈ, 1000 ਰੁਪਈਆ ਛੋਟ।
ਚਲੋ, 56,000 ਦੀ।
ਹਾਂਜੀ, 56,000 ਦੀ। ਆ ਇਹਦਾ ਬੱਚਾ ਜੀ।
ਬਸ ਠੀਕ।
ਤੀਜਾ ਦਿਨ, ਬਕਾਇਦਾ ਬੌਲੀ ਬਣਦੀ ਜੇ। ਆ ਵੀ ਸੰਦੀਪ ਵੀਰ ਪਹਿਲਣ ਈ ਆ। ਇਹ ਵੀ ਕੱਢ ਦੇ ਜੋਤੇ ਬਾਹਰ। ਇਹਨੂੰ ਵੀ ਅੱਜ ਤੀਜਾ ਦਿਨ ਆ। ਅੱਛਾ ਜੀ। ਇੱਕੋ ਦਿਨ ਦੀਆਂ ਸੂਈਆਂ।
ਠੀਕ ਆ। ਬੱਚਾ ਮਗਰ ਇਹਦੇ ਵੀ?
ਇਹਦੇ ਮਗਰ ਵੀ ਵੱਛਾ ਤੇ ਉਹਦੇ ਮਗਰ ਵੀ ਵੱਛਾ।
ਠੀਕ ਆ।
ਤੇ 12 ਗੜਵੀਆਂ ਹੀ ਬੌਲਾ ਇਹਦੇ ਕੋਲ।
12 ਗੜਵੀਆਂ ਦੇ ਥੱਲੇ ਵੀ ਬੌਲਾ ਹੀ ਆ।
ਹਾਂਜੀ।
ਬਸ ਠੀਕ ਆ।
ਕੋਈ ਨਿਆਣਾ ਨਹੀਂ।
ਹਾਂਜੀ।
ਜਨਾਨੀ ਚੋਵੇ, ਬੰਦਾ ਚੋਵੇ, ਕੋਈ ਪਰਵਾਹ ਨਹੀਂ, ਨਿਆਣਾ ਪਾਉਣ ਦੀ ਵੀ ਨਹੀਂ ਲੋੜ।
ਆ ਜਾਓ ਜੀ। ਇਹ ਫਿਰ ਬਾਈ ਜੀ ਕਿੰਨਾ ਕਰੂ ਦੁੱਧ?
ਜਾਤ ਪਾਤ ਬੜੀ। ਹਾਂਜੀ।
ਇਹ ਦੁੱਧ ਫਿਰ ਕਿੰਨਾ ਕਰੂਗੀ?
ਦੁੱਧ ਇਹਨੇ ਵੀ ਸੰਦੀਪ ਵੀਰ 16-17 ਕਿਲੋ ਕਰ ਆਉਣਾ।
16-17 ਕਿਲੋ ਕਰ
ਅੱਜ ਤੀਜੇ ਦਿਨ ਦੀ ਇਹ ਵੀ ਆ ਤੇ 12 ਗੜਵੀਆਂ ਇਹਦੇ ਕੋਲ ਜੇ।
ਬਸ ਠੀਕ ਆ।
ਇਹਦੀ ਬਾਈ ਜੀ ਫਿਰ ਕੀਮਤ?
ਇਹਦੀ ਵੀ ਕੀਮਤ ਜਾਇਜ਼ ਹੀ ਰੱਖਣੀ ਆਪਾਂ।
ਜੈ ਜੀ।
ਹਾਂਜੀ, ਮੁੱਲ ਤੇ ਭਾਵੇਂ ਕਰਾਉਣ ਨੂੰ ਵੱਛੀ ਦੇ 65,000 ਦਾ ਹੀ ਦਰਜਾ ਰੱਖਦੀ।
ਹਾਂ।
ਸੰਦੀਪ ਵੀਰ, ਆਪਾਂ ਪਰ ਇਹਨੂੰ 54,000 ਦੀ ਦੇਣੀ ਆ ਤੇ 1000 ਰੁਪਈਆ ਹੀ ਛੋੜ।
54, 53,000।
ਹਾਂਜੀ, 54 ਦੀ।
ਨਹੀਂ, ਬਿਲਕੁਲ
ਤੇ 53,000 ਰੁਪਈਆ ਆਪਾਂ ਲੈਣਾ।
ਭਾਈ, ਹਰੇਕ ਕੋਈ ਆਖੇ 10-10 ਹਜ਼ਾਰ ਹੀ ਘੱਟ ਤੁਹਾਡਾ ਰੇਟ।
ਸੰਦੀਪ ਵੀਰ, ਰਮਾਣੇ ਚੱਕੀਆਂ ਨੇ 10,000 ਤੇ 500 ਰੁਪਈਆ ਮੁਨਾਫਾ ਲਿਆ ਜੋੜੇ 'ਚ।
ਹਾਂ।
ਇੱਥੇ ਆਪਾਂ ਦੇਤੀਆਂ।
ਹਾਂਜੀ ਹਾਂਜੀ।
ਤਾਂ ਉਹਨਾਂ ਦੀ ਕਿਸਮਤ, 10,500 ਮੈਂ ਕਿਹਾ ਲੈ ਜਾਓ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਹੋਰ ਕੋਈ ਹੁੰਦਾ ਮੁੱਕਰ ਜਾਂਦਾ, ਆਪਾਂ ਨਹੀਂ ਉਹ ਕੰਮ ਵਾਲੇ ਬੰਦੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਬਾਕੀ ਸੰਦੀਪ ਵੀਰੇ, ਇਹੋ ਡੰਗਰ ਆਪਣੇ ਕੋ।
ਬਾਕੀ ਇੱਥੇ ਆਓ ਜੀ, ਆਹ ਚੈੱਕ ਕਰੋ, ਚੁਆਈ ਕਰੋ, ਭਾਅ ਬਹੁਤ ਸੋਹਣਾ ਤੇ ਬਾਕੀ ਤੁਸੀਂ ਸਮਝਦਾਰ ਸਾਰੇ ਕਰੇ ਜੀ।
ਹਾਂਜੀ।
ਚੰਗੀਆਂ ਵੈੜਾਂ ਤੇ ਬਾਕੀ ਨੰਬਰ ਬੋਲੋ ਬਾਈ ਜੀ ਆਪਣਾ।
ਨੰਬਰ ਵੀਰ ਹੈਗਾ ਆਪਣਾ, ਪਿੰਡ ਆਪਣਾ ਬੋਲੇਵਾਲ ਜੇ ਤੇ ਨਾਮ ਮੇਰਾ ਵਿਕਰਮ ਆ ਤੇ ਜ਼ਿਲ੍ਹਾ ਗੁਰਦਾਸਪੁਰ ਆ, ਤਹਿਸੀਲ ਬਟਾਲਾ ਵਾ। ਮੋਬਾਈਲ ਨੰਬਰ ਹੈਗਾ ਜੀ 98155-02816।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।